ਜਿਹੜਾ ਸਾਨੂੰ ਰਜਿਸਟਰਾਰ ਦੇਸ਼ਪਤ ਯੂਨੀਵਰਸਿਟੀ ਵੱਲੋਂ ਦਰਖਾਸਤ प्राप्त ਹੋਈ ਸੀ ਐਸਐਸਪੀ ਦਫਤਰ ਨੂੰ ਤੇ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ ਫਿਰ ਡੀਐਸਪੀ ਡੀ ਵੱਲੋਂ ਜੀ ਤੇ ਉਸ ਤੋਂ ਬਾਅਦ ਇਸ ਦਰਖਾਸਤ 'ਚ ਕੀ ਸੀ ਜੀ ਦੇਸ਼ਪਤ ਯੂਨੀਵਰਸਿਟੀ ਨੂੰ ਇੱਕ ਮੇਲ ਆਉਂਦੀ ਹੈ ਉਸ ਮੇਲ 'ਚ ਇੱਕ ਬੰਦਾ ਆਪਣੇ ਆਪ ਨੂੰ ਇੰਪਰਸੋਨੇਟ ਕਰਦਾ ਹੈ ਪੁਲਿਸ ਅਫੀਸਰ ਐਜ਼ ਅ ਸਾਈਬਰ ਪੁਲਿਸ ਅਫੀਸਰ ਉਹ ਆਪਣੇ ਆਪ ਨੂੰ ਇੰਪਰਸੋਨੇਟ ਕਰਦਾ ਹੈ ਤੇ ਉਹਦੇ ਚ ਕਲੇਮ ਕਰਦਾ ਹੈ ਕਿ ਤੁਹਾਡੀ ਆਈਪੀ ਤੋਂ ਬੀਸ਼ਪਕ ਯੂਨੀਵਰਸਿਟੀ ਦੀ ਆਈਪੀ ਤੋਂ ਕੋਈ ਸੈਕਸ਼ੂਅਲ ਕੰਟੈਂਟ ਤੇ ਚਾਈਲਡ ਲਿਟਰਲ ਕੰਟੈਂਟ ਉਥੇ ਫਲੈਸ਼ ਹੋ ਰਿਹਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਥ੍ਰੈਟਨ ਮਤਲਬ ਥੈਟਨ ਕਰਦਾ ਹੈ ਤੇ ਇਸ ਤਰ੍ਹਾਂ ਤੋਂ ਐਕਸਟਰੈਸ਼ਨ ਕਰਦਾ ਹੈ ਤੇ ਆਹ ਬੇਸਿਕ ਦਰਖਾਸਤ ਸੀ ਤੇ ਇਸ ਦਰਖਾਸਤ ਚ ਉਹ ਜੋ ਕੰਟੈਂਟ ਸੀ ਉਹਦੇ ਜੋ ਮੇਲ ਸੀ ਉਹਦੇ ਚ ਆਪਣੇ ਆਪ ਨੂੰ ਮਲਟੀਪਲ ਆਰਗੇਨਾਈਜੇਸ਼ਨਸ ਨਾਲ ਲਿੰਕ ਕਰਦਾ ਜਿਵੇਂ CBI ਨਾਲ IB ਨਾਲ ਤੇ BPR ਨਾਲ उस तो उस बाद तफ्तीश की गई तो तफ्तीश तो बाद परचा रिकमेंड होया जी एफ आई आर नंबर टू टू थाउजेंड ट्वेंटी फाइव सी uh, सइबर पुलिस स्टेशन फतेहगढ़ साहब से रजिस्टर की गई जी तो ये जो सैक्शन लगे ने सैक्शन लगे ने थ्री हंड्रड नाइनटीन सैक्शन टू थ्री हंड्रड एन सब सैक्शन फोर थ्री हंड थर्टी सिक्स सब सैक्शन टू थ्री हंड्रेड थर्टी सिक्स सब सैक्शन थ्री थ्री थर्टी सैवन थ्री थर्टी एट ਤੇ 308 ਸਬਸੈਕਸ਼ਨ 2 ਤੇ 204 ਤੇ ਆਈਟੀ ਐਕਟ ਦਾ ਇਹਦੇ ਚ 66C ਤੇ 66D ਲਗਿਆ ਜਿਹਦੇ ਚ ਇੰਪਰਸੋਨੇਸ਼ਨ ਤੇ ਆਇਡੈਂਟੀਟੀ ਦਾ ਹੁੰਦਾ ਹੈ ਇਹਦੇ ਚ ਜੀ ਨਾਮਲੂਨ ਵਿਅਕਤੀਆਂ ਦੇ ਅਗੇਂਸਟ ਆ ਹੋਇਆ ਜੀ ਤੇ ਇਹਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਆਈਪੀਡੀਆਰ ਕੱਢੇ ਗਏ ਨੇ ਹਲੇ ਉਹ ਆਊਟਸਾਈਡ ਕੰਟਰੀ ਦੇ ਆ ਰਹੇ ਨੇ ਇਹੋ ਡਿੰਗਿਆ ਆਈ ਨਾਲ ਜਾ ਕੇ ਅਸੀਂ ਇਹਦਾ ਪਤਾ ਕਰ ਸਕਦੇ ਆ ਕਿ ਇਹ ਕਿਹਨੇ ਆ ਮੈਂ ਥੋੜਾ ਇਹਦੇ ਚ ਹੋਰ ਜੇ ਆਪਾਂ ਤਫਤੀਸ਼ ਚ ਪਹੁੰਚਦਾ ਅਸੀਂ ਦੇਖਿਆ ਕਿ ਪਹਿਲਾਂ ਵੀ ਵੱਖ-ਵੱਖ ਜਗਾਂ ਇੰਡੀਆ ਦੇ ਹੋਰ ਜਗ੍ਹਾ 'ਚ ਵੀ ਹੋਰ ਆਰਗੇਨਾਈਜੇਸ਼ਨਸ ਨੂੰ ਵੀ ਇਸ ਤਰ੍ਹਾਂ ਦੀ ਸੇਮ ਆਈਡੈਂਟੀਟੀ ਦੀ ਇਮਪਰਸੋਨੇਸ਼ਨ ਦੀ ਮਿਲ ਗਈਆਂ ਹੋਈਆਂ ਨੇ ਕਿਸੇ ਨਾਮ ਤੋਂ ਜੇ ਜਨਰਲੀ ਦਿੱਲੀ ਦੀ ਏਜੰਸੀਜ਼ ਦਾ ਸੈਂਟਰਲ ਏਜੰਸੀਜ਼ ਦੇ ਨਾਮ ਤੋਂ ਆਪਣੇ ਆਪ ਨੂੰ ਕਲੇਮ ਕਰਦੇ ਨੇ ਕਿ ਅਸੀਂ ਸੈਂਟਰਲ ਸਾਈਬਰ ਸੈੱਲ ਦੇ ਥਰੂ ਆ ਉਹ ਉਹਨਾਂ ਦੇ ਅਸੀਂ ਅਫਸਰਾਂ ਤੇ ਅਸੀਂ ਆਈਡੈਂਟੀਫਾਈ ਕੀਤਾ ਹੱਲੇ ਇਹਦਾ ਅਸੀਂ ਬੇਸਿਕਲੀ ਆ ਟੈਕਨੀਕਲ ਇਨਵੈਸਟੀਗੇਸ਼ਨ ਹੈ ਜੀ ਤੇ ਇਹਦੇ ਚ ਆਪੀ ਪੀ ਡੀ ਆਰ ਐਨਾਲਿਸਿਸ ਦੇਖਿਆ ਜਾਊਗਾ ਤੇ ਹਲੇ ਆਪਾਂ ਲੇ ਲਿਆਓ ਆਈ ਪੀ ਡੀ ਆਰ ਉਹਦੇ ਚ ਜੋ ਲੋਕੇਸ਼ਨ ਸਾਰੇ ਨੇ ਆਈ ਪੀ ਆ ਰਹੇ ਨੇ ਉਹ ਆਈਵਰੀ ਕੋਸਟ ਕੰਟਰੀ ਜਿਵੇਂ ਬਾਹਰ ਦੀ ਆ ਰਹੀ ਹੈ ਤੇ ਹਾਂਜੀ ਹਾਂਜੀ ਲੋਕੇਸ਼ਨ ਖਾਸ ਮੁਲਕ ਹਾਂਜੀ ਆਈਵਰੀ ਕੋਸਟ ਦੀ ਕੰਟਰੀ ਉਹ ਮੈਂ ਦੱਸਿਆ ਆਪ ਨੂੰ ਉਧਰ ਅਫਰੀਕਨ ਉਧਰ ਦੋ ਤਿੰਨ ਜਗ੍ਹਾ ਦੀ ਆਪਣੇ ਕੋਲ ਆਈ ਆ ਲੋਕੇਸ਼ਨ ਤੇ ਹਲੇ ਹੋਰ ਡੰਗਾਈ ਚ ਜਾ ਕੇ ਸਾਨੂੰ ਪਤਾ ਲੱਗਣਾ ਹੈ ਅੱਗੇ ਇਹਦੇ ਚ ਕੀ ਨਿਕਲਦਾ ਹੈ ਠੀਕ ਠੀਕ ਹੈ ਜੀ